ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੁਰਜ ਹਰੀਕਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਇਹਦੇ ਨੇੜੇ ਬਰਗਾੜੀ ਰਹਿ ਜਾਂਦਾ। ਇਹ ਤੋਂ ਇਲਾਵਾ ਦੋਸਤੋ ਇਹਦੇ ਨੇੜੇ ਮੱਲਕੇ, ਢਿੱਲਵਾਂ, ਇਹ ਇਹਦੇ ਆਸ-ਪਾਸ ਦੇ ਪਿੰਡ ਹੈ। ਬੁਰਜ ਹਰੀਕੇ ਦੇ ਵਿੱਚੋਂ ਤੁਹਾਨੂੰ ਅੱਜ ਇੱਕ ਵੀਡੀਓ ਦਿਖਾ ਰਿਹਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ। ਆਉਣ ਵਾਲੇ ਟਾਈਮ 'ਚ ਇਹਨਾਂ ਕੋਲ ਹਰ ਰੋਜ਼ ਕੱਟੀਆਂ ਝੋਟੀਆਂ ਤੁਹਾਨੂੰ ਦੇਖਣ ਨੂੰ ਮਿਲਿਆ ਕਰਨਗੀਆਂ, ਕਿਉਂਕਿ ਬਾਈ ਕਹਿੰਦਾ ਵੀ ਹੁਣ ਆਪਾਂ ਇਹਨਾਂ ਅਸਰ ਝੋਟੀਆਂ ਦਾ ਵਪਾਰ ਦਾ ਕੰਮ ਜਿਹੜਾ ਉਹ ਕਰਨਾ ਹੈ। ਪਹਿਲਾਂ ਗਾਵਾਂ ਵੀ ਬਾਈ ਹੋਰੀ ਲੈ ਕੇ ਆਉਂਦੇ ਸੀ, ਮੱਝ ਵੀ ਕੋਈ ਨਾ ਕੋਈ ਨਗ ਜ਼ਰੂਰ ਇੱਥੇ ਆਇਆ ਕਰੂਗਾ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਝੋਟੀਆਂ ਤੋਂ ਇਲਾਵਾ ਤੁਹਾਨੂੰ ਇੱਕ ਮੱਝ ਵੀ ਦਿਖਾਉਣੀ ਹੈ। ਸ਼ੁਰੂਆਤ ਮੱਝ ਤੋਂ ਹੀ ਕਰਾਂਗੇ ਆਪਾਂ, ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਪਸੰਦ ਆ ਜੇ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਵੀਰ ਦਾ ਸਕਰੀਨ ਉੱਤੇ ਚੱਲੂਗਾ, ਕਾਲ ਉਸ ਨੰਬਰ ਤੇ ਕਰ ਲਿਓ। 6 ਝੋਟੀਆਂ, ਇੱਕ ਮੱਝ, 7 ਨਗ ਅੱਜ ਦੀ ਇਸ ਵੀਡੀਓ ਦੇ ਮਾਧਿਅਮ ਨਾਲ ਤੁਹਾਡੇ ਸਾਹਮਣੇ ਲੈ ਕੇ ਆਉਂਗਾ। ਸੋ ਆਓ ਜਾਣਕਾਰੀ ਲੈਣੀ ਸ਼ੁਰੂ ਕਰਾਂਗੇ ਇਸ ਮੱਝ ਤੋਂ ਆਪਾਂ। ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦੇ ਵੀਰ।
ਨਾਮ ਜਸ਼ਨ ਆਈ, ਪਿੰਡ ਬੁਰਜ ਹਰੀਕਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਪੈਂਦਾ।
ਬਰਗਾੜੀ ਇੱਥੋਂ ਕਿੰਨਾ ਰਹਿ ਗਿਆ ਬਾਈ?
ਇੱਥੋਂ 3 ਕਿਲੋਮੀਟਰ ਵਾਟ ਪੈ ਜਾਂਦਾ ਆਪਣੇ ਘਰ ਤੱਕ।
ਜਮਾਂ ਨਾਲ ਹੀ ਰਹਿ ਗਿਆ ਬਰਗਾੜੀ ਦੇ।
ਹਾਂਜੀ ਹਾਂਜੀ, ਅੰਮ੍ਰਿਤਸਰ ਰੋਡ ਜਿਹੜਾ ਹਾਈਵੇ ਜਾਂਦਾ ਆਪਣੇ ਬਿਲਕੁਲ ਨੇੜੇ ਹੀ ਹੈਗਾ।
ਠੀਕ ਹੈ, ਉਹ ਨੇੜੇ ਹੀ ਨਾ।
ਹਾਂ, ਬਰਗਾੜੀ।
ਠੀਕ ਹੈ। ਅੱਛਾ ਬਾਈ, ਹੁਣ ਝੋਟੀਆਂ ਲਿਆਇਆ ਕਰਾਂਗੇ ਫਿਰ ਵਿਕਰੀ?
ਹਾਂ, ਝੋਟੀਆਂ ਲਿਆ ਕਰਾਂਗੇ।
ਪਹਿਲੇ ਨੰਬਰ ਤੇ ਜਿਹੜੀ ਮੱਝ ਹੈ, ਕਿੰਨਵਾਂ ਸੂਆ ਬਾਈ?
ਇਹ ਝੋਟੀ ਹੈ ਜੀ, ਪਹਿਲੇ ਸੂਈ ਸੂਈ ਹੈ, ਥੋੜੀ ਵੱਡੀ ਹੋ ਕੇ ਬਣੀ ਆ।
ਠੀਕ ਹੈ, ਸੂਆ ਪਹਿਲਾਂ ਹੀ ਹੈ।
ਹਾਂ, ਪੈਂਦੀ ਮੱਝਾਂ ਚ ਆ, ਜਾਣੀ ਕਿ ਬਾਣ ਅੰਤਰ ਆ ਜਿਹੜੀ ਸਾਰੀ ਉਹ ਮੱਝਾਂ ਵਾਲੀ ਆ।
ਠੀਕ ਹੈ। ਕਿੰਨੇ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ?
ਇਹ ਵੀਰੇ ਕੱਲ ਹੀ ਸੂਈ ਹੈਗੀ।
ਕੱਲ ਹੀ ਸੂਈ ਹੈ।
ਹਾਂਜੀ ਹਾਂਜੀ, ਕੱਟੇ ਨੂੰ ਇਹਨੇ ਜਨਮ ਦਿੱਤਾ ਹੈਗਾ।
ਠੀਕ ਠੀਕ ਹੈ। ਰੇਟ ਕੀ ਰੱਖਦੇ ਹੋ ਇਹਦਾ?
ਰੇਟ ਵੀਰੇ ਕਰਨ ਨੂੰ 1.15 ਕਰਵਾ ਲਗੇ, 1.10 ਦੀ ਝੋਟੀ ਦੇ ਦਾਂਗੇ, ਮਾਨਤਾਨ ਕਰ ਦਾਂਗੇ ਹੋਰ
ਠੀਕ ਹੈ। ਸੋ ਦੋਸਤੋ 1.10 ਚੋਂ ਮਾਨਤਾਨ ਹੋ ਜਾਊਗਾ। ਸੋਹਣੀ ਬਣਤਰ ਹੈ, ਚੰਗਾ ਢਾਂਚਾ ਹੈ, ਦਰਮਿਆਨੇ ਕੱਦ 'ਚ ਸਿੰਗ ਸੋਹਣਿਆਂ ਦੀ ਹੈ, ਪੂਛ ਵੀ ਥੋੜੀ ਵਾਈਟ ਹੈ ਤੇ ਅੱਖ ਵੀ ਜਿਹੜੀ ਉਹ ਦੋਨਾਂ ਦੇ ਵਿੱਚ ਹੀ ਵਾਈਟ ਹੈ, ਮਤਲਬ ਇਹ ਨਹੀਂ ਵੀ ਇੱਕ ਹੀ ਚਿੱਟੀ ਹੋਊਗੀ। ਗ੍ਰੇਡਡ ਹੈ, ਉਸੇ ਕਰਕੇ ਇਹਨੇ ਬੱਚਾ ਵੀ ਜਿਹੜਾ ਉਹ ਨੀਲੀ ਰਾਵੀ 'ਚ ਹੀ ਦਿੱਤਾ ਹੈ। ਸੋ ਇਹਨੇ ਕੱਟੇ ਨੂੰ ਜਨਮ ਦਿੱਤਾ। ਦੋਸਤੋ 1,10,000 ਇਹਦੀ ਡਿਮਾਂਡ ਹੈ, ਮੌਕੇ ਤੇ ਮਾਨਤਾਨ ਹੋਊਗਾ ਇਹਦੇ ਚੋਂ। ਚੰਗੀ ਤਿਆਰ ਹੋਈ ਵੀ ਝੋਟੀ ਹੈ, ਹਜੇ ਭਲੂਣ ਹਵਾਨੇ ਤੇ ਹੈ ਪਹਿਲਾ ਸੂਆ ਸੂਈ ਹੈ, ਭਾਵੇਂ ਉਮਰ ਥੋੜੀ ਚੜ੍ਹ ਕੇ ਸੂਈ ਹੈ, ਪਰ ਜੇ ਆਪਾਂ ਇਹਦੀ ਬਣਤਰ ਦੇਖਦੇ ਹਾਂ ਉਹ ਵੀ ਚੰਗੀ ਹੈ।
ਹੈਗੀ। ਹਾਂਜੀ,
ਤੇ ਦੂਜਾ ਇਹ ਹੈ ਵੀ ਜਦੋਂ ਦੁੱਧ ਤੇ ਆਊਗੀ 15-20 ਦਿਨ ਲਊਗੀ, ਉਦੋਂ ਨਿਖਰੂਗੀ ਚੰਗੀ।
ਚੰਗੀ ਨਿਖਰੂਗੀ। ਤੇ ਬਾਕੀ ਐ ਜਿਹੜਾ ਵੱਡੀ ਉਮਰ ਦਾ ਹੋ ਕੇ ਪਸ਼ੂ ਬਣੇ ਉਹ ਦੁੱਧ ਦੇ ਦਿੰਦਾ।
ਦੁੱਧ ਪਹਿਲੇ ਸੂਈ ਚੰਗਾ ਦੇ ਦੂ। ਫੜੀ ਪੂਛ ਪਈ ਇਹਦੀ ਮੜੀ।
ਹਾਂਜੀ, ਕਿਉਂਕਿ ਉਹਨੇ ਖਾਧਾ ਪੀਤਾ ਹੁੰਦਾ, ਦਾਣਾ ਪਾਣੀ ਖਾਧਾ ਹੁੰਦਾ ਜਿਹੜਾ ਵੱਡੇ ਜਾਨਵਰ ਥੋੜ੍ਹਾ।
ਸੋ ਦੇਖੋ, ਸੋ ਸਹੀ, ਸੋ ਸੋਹਣੀ ਬਣਤਰ ਦਾ ਹਵਾਨਾ ਦੱਸੋ। ਤੇ ਇਹ ਕੱਟਾ ਹੋਈ ਪਾਸੇ ਵੀ
ਦੁੱਧ ਵੀ ਐਵਰੇਜ ਆਪਾਂ 10 ਲੀਟਰ ਦੀ ਦੇ ਦਾਂਗੇ, ਹੋ ਸਕਦਾ ਇਹ 12-13 ਲੀਟਰ ਦੇ ਦੇ, 10 ਲੀਟਰ ਤਾਂ ਖੁੱਲ੍ਹੇ ਹੀ ਦਊਗੀ ਝੋਟੀ।
ਸਹੀ। ਛੱਡੀ ਪੂਛ ਬਈ। ਸੋ ਦੱਸੋ 10 ਲੀਟਰ ਤਾਂ ਖੈਰ ਮਾਮੂਲੀ ਗੱਲ ਹੈ। ਇਹ ਅੱਖਾਂ ਇਹਦੀਆਂ ਦੋਨੇ ਹੀ ਦੇਖ ਲਓ, ਨੀਲੀ ਰਾਵੀ ਦੇ ਬੱਚੇ ਪਾਈ ਜਾਊਗੀ। ਬੁੱਲ ਦਾ ਸੀਮਨ ਜਿਹੜੇ ਦਾ ਮਰਜ਼ੀ ਭਰਾ ਲਿਓ।
ਇਹ ਕੱਚਾ ਨਾੜੂਆ ਕੱਟੇ ਦਾ ਨਾਲ ਹੈ। ਸੋ ਇਹ ਪਹਿਲੇ ਨੰਬਰ ਤੇ ਜਿਹੜੀ ਮੱਝ ਦਿਖਾਉਣੀ ਸੀ ਜਾਂ ਝੋਟੀ ਦਿਖਾਉਣੀ ਸੀ ਕਹਿ ਲਓ। 2 ਨੰਬਰ ਤੇ ਛੋਟੀ ਕੱਟੀ, ਦੰਦੋਂ ਬਾਈ ਕਿਵੇਂ ਇਹ?
ਦੰਦੋਂ ਖੀਰੀ ਹੈ ਜੀ ਕੱਟੀ।
ਠੀਕ ਹੈ, ਰੇਟ ਕੀ ਰਹਿਣਾ ਇਹਦਾ ਜਸ਼ਨ?
ਰੇਟ ਆਪਾਂ 28,000 ਦੀ ਦੇ ਦੇਣੀ ਹੈ ਜੀ।
ਖੋਲ ਨਹੀਂ ਬਾਈ। ਸੋ ਦੋਸਤੋ 28,000।
ਮੁੱਲ ਕਰਾਉਣ 30 32 ਜਿੰਨਾ ਮਰਜ਼ੀ ਕਰਾ ਲਓ, ਬਸ ਆਪਾਂ 28,000 ਦੀ ਛੋੜ ਹੋ ਜੂਗੀ ਵਿੱਚ।
ਠੀਕ ਹੈ, ਓਕੇ। ਸੋ 28,000 ਦੀ ਕੱਟੀ ਦੋਸਤੋ।
ਸਿੰਗ ਇਹਦਾ ਵੀ ਸੋਹਣਾ ਪੂਰਾ ਗੋਲ ਮੋੜ ਜਾਣਾ, ਹਜੇ ਤਾਂ ਉਮਰ ਹੀ ਕੱਚੀ ਹੈ ਕੱਟੀ ਦੀ।
ਠੀਕ ਹੈ, ਛੋਟੀ ਉਮਰ ਹੈ ਦੋਸਤੋ।
ਤੇ ਬਾਕੀ ਆਪਣੀ ਸਪੈਸ਼ਲ ਆ ਵੀ ਜੋ ਕੋਈ ਵੀ ਕੱਟੀ ਹੋਊਗੀ, ਥਣ ਥੁਣ ਚਾਰ ਹੀ ਹੋਣਗੇ, ਕੋਈ ਪੰਜਵਾਂ ਫੂਟ ਵੀ ਨਹੀਂ ਹੋਣੀ ਕਿਸੇ ਦੀ ਕੱਟੀ ਤੇ।
ਠੀਕ ਹੈ, ਓਕੇ। ਸੋ ਥਣ ਗਰੰਟੀ ਹੋਊਗੀ।
ਆਪਾਂ ਆਪ ਹੀ ਪਹਿਲਾਂ ਹੀ
ਦੂਜੀ ਗੱਲ ਦੰਦ ਵੀ ਜਿਹੜੇ ਦੱਸਾਂਗੇ ਉਹੀ ਨਿਕਲਣਗੇ, ਕੋਸ਼ਿਸ਼ ਇਹੀ ਰਹੂਗੀ ਬਾਈ ਹੋਰਾਂ ਨੂੰ ਵੀ ਉਸੇ ਤਰੀਕੇ ਨਾਲ ਇਹਨਾਂ ਦੇ ਦੰਦ ਵੀ ਦੱਸੇ ਜਾਣ। ਇਹ ਛੋਟੀ ਉਮਰ ਦੀ ਕੱਟੀ 28,000 ਦੀ ਮਿਲ ਜੂਗੀ। ਥਣ ਚਾਰ ਆ, ਸੋਹਣੇ ਆ, ਨਿਖੜਵੇਂ ਆ। ਸੋ ਇਹ ਤੁਸੀਂ 2 ਨੰਬਰ ਤੇ ਦੇਖੋ। 3 ਨੰਬਰ ਤੇ ਜਿਹੜੀ ਕੱਟੀ ਬਾਈ ਦੰਦੋਂ ਕਿਵੇਂ ਇਹ?
ਇਹ ਦੰਦੋਂ ਵੀ ਦੋ ਦੇ ਦੰਦ ਚੱਕ ਲੈਣੇ ਹੁਣ।
ਇਹਦਾ ਰੇਟ ਕੀ ਰਹੂਗਾ?
ਰੇਟ ਇਹ ਵੀ 28,000 ਦੀ ਦੇ ਦਾਂਗੇ।
ਖੋਲੀ ਬਾਈ। ਸੋ ਦੋਸਤੋ ਮਾਰਕਿੰਗ ਨੀਲੀ ਰਾਵੀ ਵਾਲੀ ਆ, ਥਣਾਂ 'ਚ ਬਿੱਥੀ ਬਹੁਤ ਹੈ, ਘੱਟ ਸੰਭੀ ਵੀ ਹੈ ਬਿਨਾਂ ਸ਼ੱਕ, ਝੋਟੀ ਚੰਗੇ ਪੇਟ ਵਾਲੀ ਹੈ, ਜੇ ਕੋਈ ਵੀਰ ਸੰਭਾਲ ਸਕਦਾ ਹੈ।
ਸਾਂਭੀ ਨਹੀਂ ਕਿਸੇ ਨੇ, ਗੌਰ ਘੱਟ ਕੇ ਕਰੀ ਹੈਗੀ।
28,000 ਦੀ ਇਹ ਮਿਲ ਜੂਗੀ। ਇਹ ਦੋਂਦ ਵਾਲੇ ਦੰਦ ਚੱਕ ਰਹੀ ਹੈ, ਅੱਖਾਂ ਵੀ ਉਵੇਂ ਹੀ ਹੈ।
ਦੰਦਾਂ ਦੰਦਾਂ ਤਾਂ ਆਪਾਂ ਜਿਹਦੀ ਜਿਵੇਂ ਹੋਊਗੀ ਉਵੇਂ ਦੇ ਡਰੇਲ ਦੇਵਾਂਗੇ ਜੀ।
ਠੀਕ ਹੈ,
ਝੂਠ ਮਾਰਨਾ ਆਪਾਂ ਰੁਪਈਏ ਦਾ ਵੀ ਨਹੀਂ।
ਓਕੇ। ਸੋ ਦੇਖੋ ਇਹਦਾ ਵੀ ਢਾਂਚਾ ਤੁਸੀਂ ਦੱਸੋ, 28,000 ਇਹਦਾ ਰੇਟ ਹੈ। 4 ਨੰਬਰ ਤੇ ਇੱਕ ਬਹੁਤ ਸੋਹਣੀ ਕੱਟੀ ਹੈ, ਸਿੰਗਾਂ ਦੀ ਵੀ ਤੇ ਢਾਂਚੇ ਦੀ ਵੀ। ਬਾਈ ਡਿਟੇਲ ਇਹਦੀ ਦੇ ਦੀ।
ਖੀਰੀ ਹੈ ਜੀ ਦੰਦ।
ਖੀਰੀ ਹੈ, ਠੀਕ ਹੈ।
ਹਾਂਜੀ ਖੀਰੀ ਆ।
ਰੇਟ ਬਾਈ ਇਹਦਾ?
ਰੇਟ ਇਹ 40,000 ਚੋਂ ਮਾਨਤਾਨ ਹੋ ਜਾਊਗਾ ਜੀ।
ਠੀਕ ਹੈ, ਖੋਲ ਦੇ ਬਾਈ। 40 ਚੋਂ ਮਾਨਤਾਨ ਦੋਸਤੋ।
ਇਹਦੇ ਹੱਥ ਪਿੰਡੇ ਤੇ ਹੱਥ ਲਾ ਕੇ ਦੇਖੋ ਜੀ, ਐਂ ਲੱਗੂਗਾ ਜਿਵੇਂ ਰੂੰ ਤੇ ਹੱਥ ਫਿਰਦਾ ਹੁੰਦਾ, ਇਸ ਤਰ੍ਹਾਂ ਦਾ ਵੀ ਪਿੰਡਾ ਹੈਗਾ, ਚਮੜੀ ਹੈਗੀ,
ਅੱਛਾ ਠੀਕ ਹੈ ਦੋਸਤੋ, ਬਹੁਤ ਬਰੀਕ ਹੈ ਚਮੜੀ ਦੀ ਤੇ ਸਿੰਗ ਵੀ ਬੜਾ ਸੋਹਣਾ। ਮੈਂ ਨੀਲੀ ਰਾਵੀ ਵਾਲੇ ਥਣ ਵੀ ਤੁਹਾਨੂੰ ਦਿਖਾਊਂਗਾ, ਪਰ ਇਹਦੇ ਸਿੰਗ ਦੇਖੋ ਕਰਮ ਵਾਲੀ ਦੇ, ਜਮਾਂ ਹੀ ਨਾਲ ਮੁੜ ਗਿਆ ਸਿੰਗ।
ਸੋਹਣਾ ਪੂਰਾ ਗੋਲ।
ਢਾਂਚਾ ਸੋਹਣਾ, ਰੰਗ ਰੁੰਗ ਚੰਗਾ, ਪਤਲੀ ਪੂਛ ਆ। ਤੁਸੀਂ ਦੇਖੋ ਥਣਾਂ 'ਚ ਬਿੱਥੀ ਪੂਰੀ ਫੁੱਲ ਹੈ।
ਪੂਰੀ ਬਰੀਡ ਵਾਲੀ ਇਹਦੀ ਉਂਗਲ।
ਸੋ 40,000 ਚੋਂ ਛੋਟ ਹੋ ਜੂਗੀ, ਮਾਨਤਾਨ ਹੋ ਜੂਗਾ। ਚੰਗਾ ਸਿੰਗ, ਚੰਗਾ ਢਾਂਚਾ ਹੈ। ਇਹਨਾਂ ਦੋਵਾਂ ਦੇ ਥਣ ਦਿਖਾਈ ਬਾਈ। ਆਹ ਪਹਿਲਾਂ ਨੀਲੀ ਰਾਵੀ ਵਾਲੇ ਦਿਖਾਈ ਥਣ ਮਾੜੇ ਜੀ। ਤੇ ਤੁਸੀਂ ਇਹਦੇ ਥਣਾਂ 'ਚ ਬਿੱਥੀ ਦੇਖਿਓ ਕੱਟੀ ਦੇ, ਕੱਲੀ ਸੰਭੀ ਘੱਟ ਹੈ, ਫੜੀ ਮਾਸ ਜਾ ਬਈ ਉੱਤੋਂ, ਇਹ ਰੈਂਕਲ ਜੇ ਪੈਂਦੇ ਦੋਸਤੋ, ਤੇ ਬਹੁਤ ਬਿੱਥੀ ਹੈ। ਠੀਕ ਹੈ, ਓਕੇ ਹੋ ਗਿਆ। ਦੂਜੀ ਦੇ ਵੀ ਥਣ ਦਿਖਾ ਦੇ।
ਇਹਦੇ ਵੀ ਦਿਖਾ ਦੇਣਾ,
ਸੋ ਥਣ ਇਹਦੇ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਦੋਸਤੋ।
ਆ ਜਾਓ।
ਇਹਦੇ ਵੀ ਥਣ ਚਾਰ ਹੀ ਹੈ, ਸੋਹਣੇ ਆ ਥਣ। ਠੀਕ ਹੈ। ਇਦੋਂ ਅੱਗੇ ਬਾਈ ਜਿਹੜੀ ਕੱਟੀ ਮੱਥੇ 'ਚ ਬੱਲ ਹੈ, ਇਹ ਦੰਦੋਂ ਕਿਵੇਂ ਬਾਈ?
ਹਾਂਜੀ ਇਹਦੇ ਮੱਥੇ 'ਚ ਬੱਲ ਆ। ਇਹ ਵੀ ਖੀਰੀ ਆ ਜੀ।
ਰੇਟ ਇਹਦਾ?
ਰੇਟ ਇਹ ਵੀ 40,000 ਤੇ ਤਿੰਨਾਂ ਦੀ ਆ, ਤਿੰਨੇ ਕੱਟੀਆਂ 40,000 ਚੋਂ ਮਾਨਤਾਨ ਹੋਊਗਾ ਜੀ।
ਓਕੇ, ਸੋ
ਮੰਗਣਾ ਨਹੀਂ ਰੇਟ ਆਪਾਂ, ਦੇਣ ਲੈਣ ਜੀ ਵਾਲੇ ਭਾਅ ਹੁੰਦੇ ਆ।
ਓਕੇ ਸਹੀ। ਸੋ 1,20,000 ਚ ਤਿੰਨ ਝੋਟੀਆਂ, 40,000 ਇੱਕ ਦਾ ਰੇਟ ਹੈ। ਮੱਥੇ 'ਚ ਬੱਲ ਹੈਗਾ, ਸਿੰਗ ਕੁੰਡੇ ਹੈ, ਕੱਦ ਚੰਗਾ ਝੋਟੀ ਦਾ।
ਢਾਂਚਾ ਤੁਸੀਂ ਹੁਣ ਇਹਦਾ ਵੇਖ ਲਓ।
ਦੰਦੋ ਇਹ ਵੀ ਖੀਰੀ ਹੈ ਕਨਫਰਮ।
ਓਕੇ, ਦੰਦੋਂ ਖੀਰੀ, ਰੇਟ ਸੇਮ ਹੈ, ਜਿਹੜੀ ਮਰਜ਼ੀ ਝੋਟੀ ਖਰੀਦ ਲਓ।
ਥੋੜਾ ਡਰਦੀ ਹੈ ਕੈਮਰੇ ਤੋਂ।
ਠੀਕ, ਕੋਈ ਨਹੀਂ। ਉਹ ਇੱਕ ਤਾਂ ਧਲਿਆਰੇ ਦੋਸਤੋ ਇੱਥੇ ਪਾਏ ਜਾਂਦੇ, ਆਪਾਂ ਨੂੰ ਪਤਾ ਉਹ ਪਸ਼ੂ ਸੰਗਲਾਂ 'ਚ ਹੁੰਦੇ ਆ। ਇਦੋਂ ਅੱਗੇ ਕੱਟੀ, ਇਹਦਾ ਵੀ ਰੇਟ ਸੇਮ ਹੀ ਹੈ, ਤੋਰ ਕੇ ਦਿਖਾਵਾਂਗੇ। ਦੰਦੋਂ ਬਾਈ ਇਹ?
ਖੀਰੀ।
ਠੀਕ ਹੈ, ਰੇਟ 40,000 ਹੀ ਹੈ।
ਹਾਂਜੀ ਹਾਂਜੀ, 40।
ਇਹਦੀ AI ਦੱਸ ਰਹੇ ਸੀ ਤੁਸੀਂ, ਹੋਈ ਹੈ?
ਇਹਦੀ ਹੋਈ ਵੀ ਆਈ, ਆਪਾਂ ਕਿਹੜਾ ਖਾਲੀ ਕਰਕੇ ਦੇਣੀ ਹੈਗੀ।
ਉਹ ਕਿੰਨੇ ਦਿਨ ਹੋ ਗਏ ਕੋਈ?
ਇਹਨੂੰ ਇਸ ਟਾਈਮ ਇਹ 2 ਤਰੀਕ ਦਾ ਟੀਕਾ ਭਰਵਾਇਆ ਵਾ।
2 ਦਾ ਅੱਜ 14 ਹੋ ਗਏ ਦੋਸਤੋ, 12 ਦਿਨ ਹੋਏ ਆ।
ਹਾਂਜੀ, 14 ਹੋ ਗਈ।
ਇਹ ਮੈਂ ਇਸ ਕਰਕੇ ਦੱਸਿਆ ਵੀ ਤੁਸੀਂ ਵੇਟ ਕਰ ਲਿਓ, ਬਾਕੀ ਆਪਦੇ ਹਿਸਾਬ ਨਾਲ ਸੰਭਾਲ ਲਿਓ। ਵੈਸੇ ਖਾਲੀ ਮੰਨ ਕੇ ਸੌਦਾ ਕਰ ਲਿਓ, ਰੇਟ 40,000 ਹੀ ਹੈ।
ਸੰਭਾਲ ਲਓ। ਖਾਲੀ ਮੰਨ ਕੀ ਹੋਣਾ ਜੀ ਇਹਦਾ ਤਾਂ ਆਪਾਂ ਜਦੋਂ ਚੈੱਕ ਪਾਸ।
ਸਹੀ। ਸੋ ਖੀਰੀ ਦੰਦੋਂ, ਚੰਗਾ ਢਾਂਚਾ ਹੈ। ਸੋ ਸੇਮ ਰੇਟ ਆ ਦੋਸਤੋ।
ਸਿੰਘ ਸੁੰਗ ਇਹਦੇ ਵੀ ਪੂਰੇ ਗੋਲ ਆ ਜੀ।
ਸਿੰਗ ਗੋਲ ਆ, ਸੋਹਣਾ ਕੁੰਡਾ ਸਿੰਗ ਹੈ। ਇਹ ਤੁਹਾਨੂੰ ਇੱਕ ਝੋਟੀ ਲਾਸਟ ਉੱਤੇ ਹੋਰ ਦਿਖਾ ਦਈਏ, ਫਿਰ ਵੀਡੀਓ ਰੋਕਾਂਗੇ। ਜਿਹੜੀ ਲਾਸਟ ਉੱਤੇ ਝੋਟੀ ਹੈ ਬਾਈ?
ਇਹਦੇ ਵੀ AI ਹੋਈ ਆ ਜੀ 31 ਤਰੀਕ ਦੀ, ਆਪਾਂ ਖੁਦ ਹੀ ਕਰਵਾਈ ਹੈ ਦੋਨਾਂ ਕੱਟੀਆਂ ਦੀ।
ਠੀਕ ਹੈ,
ਇਹ ਦੋਂਦ ਦੇ ਦੰਦ ਚੱਕ ਲਈ ਇਹਨੇ ਵੀ ਦੋਂਦ ਦੰਦ।
ਠੀਕ ਹੈ। ਰੇਟ ਇਹਦਾ ਕੀ ਰਹਿਣਾ?
ਇਹਦਾ ਰੇਟ 45,000 ਚੋਂ ਮਾਨਤਾਨ ਹੋ ਜਾਊਗਾ ਜੀ।
ਤੋਰ ਦੇ ਬਈ। ਸੋ 45 ਚੋਂ ਮਾਨਤਾਨ। ਕੱਟੀਆਂ ਝੋਟੀਆਂ ਦੇ ਵਿੱਚ ਨਾ ਕੋਈ ਵੀ ਭਰਾ ਖਰੀਦਦਾ, ਇਹਨਾਂ ਚੋਂ ਘਾਟਾ ਨਹੀਂ ਪੈਂਦਾ।
ਸਿੰਘ ਇਹਨੇ ਵੀ ਮੁੜ ਜਾਣੇ ਵਧੀਆ ਜੀ।
ਕਾਰਨ ਇਹ ਹੈ ਵੀ ਇਹਨਾਂ ਨੇ ਵਧੀ ਜਾਣਾ ਹੈ ਤੇ ਮੱਝ ਨੂੰ ਜਦੋਂ ਮਰਜ਼ੀ ਵੇਚ ਲਓ, ਇਹ ਤਾਂ ਹਰ ਟਾਈਮ ਵਿਕਰੀ ਵਾਸਤੇ ਅਵੇਲੇਬਲ ਹੁੰਦੀਆਂ। ਸੋ ਦੰਦੋਂ ਦੋਸਤੋ ਇਹ ਦੋਂਦ ਵਾਲੇ ਦੰਦ ਚੱਕ ਰਹੀ ਹੈ। 31 ਤਰੀਕ ਦੀ AI ਹੋਈ ਵੀ ਹੈ, ਬਾਈ ਨੇ ਆਪ AI ਕਰਵਾਈ ਹੈ। ਸੋ ਅੱਜ 15 ਦਿਨ ਹੋ ਗਏ ਆ। ਖਰੀਦਿਓ ਖਾਲੀ ਮੰਨ ਕੇ, ਵੇਟ ਜ਼ਰੂਰ ਕਰ ਲਿਓ, ਇਹ ਹੋ ਸਕਦਾ ਝੋਟੀਆਂ ਕੱਟੀਆਂ ਇਹਨਾਂ ਸੀਮਨ ਤੇ ਰਹਿ ਜਾਣ।
ਹਾਂਜੀ,
ਸਹੀ ਹੈ। ਸੋ ਚੈੱਕ ਪਾਸ ਹੋ ਜਾਣ ਤਾਂ ਵਾਕਈ ਰੇਟ ਵੱਧ ਜਾਂਦੇ। ਖੈਰ
ਕੰਮ ਆ ਜੀ।
ਸਹੀ,
ਉਹਨੇ ਤਾਂ ਪੈਲੀ ਨਹੀਂ ਪੈਸੇ ਪੂਰੇ ਕਰਦੇ ਜਿੰਨੇ ਇਹ ਵਧਾ ਜਾਂਦਾ ਗਾ।
ਸਹੀ ਹੈ,
ਹੁਣ ਮੰਨ ਕੇ ਚਲੋ ਮੱਝ ਦਾ ਰੇਟ ਲੱਖ ਤੋਂ ਉੱਪਰ ਹੈ ਜੀ, ਘਟੇ ਨਾ ਤਾਂ 95 ਦੇ ਲੱਖ ਦੀ ਆਰਾਮ ਨਾਲ ਵਿਕਣਾ ਜਿੱਦੇ ਤਿਆਰ ਹੋ।
ਸਹੀ। ਸੋ ਵਾਕਈ ਝੋਟੀਆਂ ਸਾਂਭੋਗੇ ਫਾਇਦਾ ਹੀ ਹੈ। ਬਾਕੀ ਤੁਸੀਂ ਆਪਦੀ ਸਮਝ ਵਰਤਿਓ ਤੇ ਤਸੱਲੀ ਕਰਿਓ ਆ ਕੇ। ਧੰਨਵਾਦ ਦੋਸਤੋ, ਇਸ ਵੀਡੀਓ ਨੂੰ ਦੇਖਣ ਲਈ ਬਹੁਤ ਮਿਹਰਬਾਨੀ।